ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਲੋਤੇ ਹਾਂ ਬਿਲਾਸਪੁਰ ਸ਼ਹਿਰ ਦੇ ਵਿੱਚ, ਜੋ ਕਿ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਰਾਮਪੁਰ ਦੇ ਲਾਗੇ, ਔਰ ਸ਼ਹੀਦ ਭਾਈ ਮਤੀ ਦਾਸ ਜੀ ਦੀ ਨੌਵੀਂ ਪੀੜ੍ਹੀ, ਉਹਨਾਂ ਦੇ ਕੋਲ ਅਸੀਂ ਆਏ ਹਾਂ। ਇਹ ਜੋ ਮਿਊਜ਼ੀਅਮ ਬਣਿਆ ਹੈ ਭਾਈ ਮਤੀ ਦਾਸ, ਸ਼ਹੀਦ ਭਾਈ ਮਤੀ ਦਾਸ, ਉਹਨਾਂ ਦੇ ਇਤਿਹਾਸ ਦੀਆਂ ਤਸਵੀਰਾਂ, ਉਹਨਾਂ ਦਾ ਇਤਿਹਾਸ ਲਿਖਤੀ ਤੇ ਇਤਿਹਾਸਕ ਨਿਸ਼ਾਨੀਆਂ, ਜਿਨ੍ਹਾਂ ਦੇ ਅਸੀਂ ਦਰਸ਼ਨ ਆਪ ਜੀ ਨੂੰ ਕਰਾਵਾਂਗੇ। ਤੇ ਨਾਲ ਨਾਲ ਇੱਥੋਂ ਦੇ ਜੋ ਇਸ ਵਕਤ ਦੇ ਸੰਚਾਲਕ ਨੇ, ਜੋ ਇੱਥੋਂ ਦੀ ਸੇਵਾਦਾਰੀ ਤੇ ਇਹ ਪੀੜ੍ਹੀ ਜੋ ਲੱਗੀ ਹੋਈ ਹੈ, ਨੌਵੀਂ ਪੀੜ੍ਹੀ, ਨੌਵੀਂ ਪੀੜ੍ਹੀ ਭਾਈ ਸਾਹਿਬ ਜੀ ਦੇ ਆਪਾਂ ਦਰਸ਼ਨ ਕਰਾਂਗੇ, ਉਹਨਾਂ ਦਾ ਨਾਮ ਪੁੱਛਾਂਗੇ ਤੇ ਨਾਲੇ ਇੱਥੇ ਇਤਿਹਾਸ ਜਾਣਨ ਦਾ ਯਤਨ ਕਰਾਂਗੇ। ਸੰਗਤ ਜੀ ਨਾਲ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਸ਼ੇਅਰ ਕਰਨ ਦੇ ਵਿੱਚ ਜਰਾ ਵੀ ਆਪ ਜੀ ਕੰਜੂਸੀ ਨਾ ਵਿਖਾਇਓ, ਕਿਉਂਕਿ ਗੁਰੂ ਦੀ ਗੱਲ ਜਿੰਨੀ ਦੂਰ ਤੱਕ ਜਾਵੇ ਉਨੀ ਭਲੇ ਦੀ ਗੱਲ ਹੈ, ਕਲਿਆਣਤਾ ਦੀ ਗੱਲ ਹੈ ਤੇ ਸਰਬੱਤ ਦਾ ਭਲਾ ਗੁਰੂ ਦੀਆਂ ਗੱਲਾਂ ਕਰਨ ਦੇ ਨਾਲ ਹੀ ਹੋਣਾ। ਸੋ ਆਓ ਆਪਾਂ ਚੱਲਦੇ ਹਾਂ ਸਿੱਧਾ ਭਾਈ ਸਾਹਿਬ ਜੀ ਦੇ ਕੋਲ ਤੇ ਲੈਂਦੇ ਹਾਂ ਇਤਿਹਾਸ ਦੀ ਜਾਣਕਾਰੀ। ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਭਾਈ ਪਰਾਗਾ ਜੀ। ਭਾਈ ਪਰਾਗਾ ਜੀ ਤੋਂ ਬਾਅਦ ਦਾਸ ਤੇਰ੍ਹਵੀਂ ਪੀੜ੍ਹੀ ਵਿੱਚ ਹੈ ਔਰ ਭਾਈ ਮਤੀ ਦਾਸ ਜੀ ਤੋਂ ਬਾਅਦ ਦਾਸ ਨੌਵੀਂ ਪੀੜ੍ਹੀ ਵਿੱਚ ਹੈ। ਦਾਸ ਕੋਸ਼ਿਸ਼ ਕਰੇਗਾ ਅੱਜ ਸਿੱਖ ਇਤਿਹਾਸ ਦੇ ਉਹਨਾਂ ਮਹਾਨ ਪੰਨਿਆਂ ਨੂੰ ਫੋਲਣ ਦੀ, ਸਾਡੇ ਇਤਿਹਾਸ ਦੇ ਉਹਨਾਂ ਧੁੰਦਲੇ ਪੰਨਿਆਂ ਨੂੰ ਉਹਨਾਂ ਦੇ ਉੱਤੇ ਰੋਸ਼ਨਾਈ ਪਾਉਣ ਦੀ, ਜਿਨ੍ਹਾਂ ਮਹਾਨ ਸ਼ਹੀਦਾਂ ਨੇ ਚਾਂਦਨੀ ਚੌਕ ਦੀ ਧਰਤੀ ਦੇ ਉੱਤੇ ਬਲੀਦਾਨ ਦਿੱਤਾ। ਗੁਰੂ ਸਾਹਿਬ ਔਰ ਉਹਨਾਂ ਦੇ ਪਿਆਰਿਆਂ ਦਾ ਖੂਨ ਜੋ ਹੈ ਚਾਂਦਨੀ ਚੌਕ ਦੀ ਧਰਤੀ ਦੇ ਉੱਤੇ ਡੁੱਲਿਆ ਔਰ ਜਿਸ ਤੋਂ ਬਾਅਦ ਸਾਡੇ ਮਨੁੱਖੀ ਅਧਿਕਾਰਾਂ ਔਰ ਧਰਮਾਂ ਦਾ ਜੋ ਹੈ ਬਚਾਵ ਹੋ ਸਕਿਆ। ਸੋ ਮੈਂ ਆਪਣੀ ਗੱਲ ਨੂੰ ਜ਼ਿਆਦਾ ਲੰਬਾ ਨਹੀਂ ਕਰਨਾ ਚਾਹਾਂਗਾ ਤੇ ਆਪ ਜੀ ਨੂੰ ਸ਼ਾਰਟ ਦੇ ਵਿੱਚ ਜੋ ਸਾਡੀ ਪੀੜ੍ਹੀ ਕਿਸ ਤਰ੍ਹਾਂ ਚੱਲਦੀ ਹੈ ਉਸ ਦੇ ਬਾਅਦ ਬਾਰੇ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਜਿਹੜੇ ਪਰਿਵਾਰ ਦੇ ਵਡੇਰੇ ਸੀ, ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਭਾਈ ਗੌਤਮ ਦਾਸ ਕਰਕੇ ਨਾਮ ਆਂਦਾ ਹੈ। ਭਾਈ ਗੌਤਮ ਦਾਸ ਜੀ ਨੂੰ ਪੋਠੋਹਾਰ ਦੇ ਇਲਾਕੇ 'ਚ ਗੁਰੂ ਨਾਨਕ ਦੇਵ ਜੀ ਨੇ ਪ੍ਰਚਾਰ ਦੀ ਮੰਜੀ ਬਖਸ਼ੀ ਸੀ, ਜੋ ਇਤਿਹਾਸ ਦੇ ਵਿੱਚ ਇਤਿਹਾਸਕਾਰਾਂ ਨੇ ਲਿਖਿਆ ਹੈ। ਇੱਥੇ ਜਿੰਨਾ ਇਤਿਹਾਸ ਅੱਜ ਆਪ ਜੀ ਨੂੰ ਸੁਣਾਇਆ ਜਾਏਗਾ ਉਹ ਸੁਣਿਆ ਸੁਣਾਇਆ ਇਤਿਹਾਸ ਨਹੀਂ ਹੈ, ਬਲਕਿ ਕਿਤਾਬਾਂ ਦੇ ਵਿੱਚ ਲਿਸਟਡ ਇਤਿਹਾਸ ਹੈ ਜੋ ਅੱਜ ਅਸੀਂ ਆਪ ਜੀ ਦੇ ਸਾਹਮਣੇ ਰੱਖ ਰਹੇ ਹਾਂ ਜੀ। ਗੌਤਮ ਦਾਸ ਜੀ ਤੋਂ ਬਾਅਦ ਉਹਨਾਂ ਦੇ ਪੁੱਤਰ ਭਾਈ ਪਰਾਗਾ ਜੀ ਹੋਏ। ਪਰਾਗਾ ਜੀ ਪੰਚਵੀਂ ਤੇ ਛੇਵੀਂ ਪਾਤਸ਼ਾਹੀ ਦੇ ਦਰਬਾਰ ਸੇਵਾ ਕਰਦੇ ਰਹੇ। ਛੇਵੀਂ ਪਾਤਸ਼ਾਹੀ ਦੇ ਜਿਸ ਵਕਤ ਅਕਾਲ ਤਖਤ ਸਾਹਿਬ ਦਾ ਨਿਰਮਾਣ ਕੀਤਾ ਸੀ ਤੇ ਆਪਣੇ ਫੌਜਾਂ ਦੇ ਪੰਜ ਜਥੇ ਬਣਾਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਜਥੇ ਦੇ ਜਥੇਦਾਰ ਭਾਈ ਪਰਾਗਾ ਜੀ ਸਨ। ਭਾਈ ਪਰਾਗਾ ਜੀ ਨੇ ਦੋ ਜੰਗਾਂ ਜਿਹੜੀਆਂ ਨੇ ਸਿੱਖ ਇਤਿਹਾਸ ਦੀਆਂ ਲੜੀਆਂ ਨੇ। ਪਹਿਲੀ ਜੰਗ ਜਿਹੜੀ ਬਾਜ ਤੋਂ ਸ਼ੁਰੂ ਹੋਈ ਸੀ ਔਰ ਦੂਸਰੀ ਜੰਗ ਜਿਹੜੀ ਹਰਗੋਬਿੰਦਪੁਰ ਦੀ ਜੰਗ ਸੀ, ਉਹਦੇ ਵਿੱਚ ਸਖਤ ਜ਼ਖਮੀ ਹੋਣ ਤੋਂ ਬਾਅਦ ਕਰਿਆਲਾ ਲਿਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਜੋ ਹੈ ਇਹਨਾਂ ਦੀ ਸ਼ਹਾਦਤ ਹੁੰਦੀ ਹੈ।
ਇਸ ਦੇ ਬਾਅਦ ਅਗਲੇ ਇਹਨਾਂ ਦੇ ਪੁੱਤਰ ਭਾਈ ਲੱਖੀ ਦਾਸ ਨੇ, ਜਿਹੜੇ ਸੱਤਵੀਂ ਪਾਤਸ਼ਾਹੀ ਦੇ ਦੀਵਾਨ ਰਹੇ ਨੇ। ਅੱਗੇ ਲੱਖੀ ਦਾਸ ਜੀ ਦੇ ਪੁੱਤਰ ਭਾਈ ਦਰਗਾਹ ਮੱਲ ਨੇ, ਜਿਹੜੇ ਤਿੰਨ ਪਾਤਸ਼ਾਹੀਆਂ ਦੇ ਦੀਵਾਨ ਰਹੇ ਨੇ। ਅੱਗੇ ਇਹਨਾਂ ਦੇ ਪੁੱਤਰ ਧਰਮ ਸਿੰਘ, ਜਿਹੜੇ ਖਜ਼ਾਨਚੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਫਿਰ ਉਹਨਾਂ ਦੇ ਪੁੱਤਰ ਭਾਈ ਗੁਰਬਖਸ਼ ਸਿੰਘ, ਜਿਹੜੇ ਲਿਖਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨੇ। ਅੱਗੇ ਉਹਨਾਂ ਦੇ ਪੁੱਤਰ ਕੇਸਰ ਸਿੰਘ, ਜਿਨ੍ਹਾਂ ਨੇ ਬਹੁਤ ਵੱਡਾ ਗ੍ਰੰਥ ਲਿਖਿਆ ਹੈ ਦਸਾਂ ਪਾਤਸ਼ਾਹੀਆਂ ਕਾ ਬੰਸਾਵਲੀ ਨਾਮਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਅਦ ਦਾ ਸਮਾਂ, ਮਿਸਲ ਕਾਲ ਦੇ ਸਮੇਂ ਦੇ ਵਿੱਚ ਨੇ। ਇਸ ਤੋਂ ਬਾਅਦ ਫਿਰ ਇਹਨਾਂ ਦੇ ਪੁੱਤਰ ਸੇਵਾ ਸਿੰਘ ਹੁਕਮਨਾਮੀਏ, ਇਹ ਸਮਾਂ ਆ ਗਿਆ ਜੀ ਮਹਾਰਾਜਾ ਰਣਜੀਤ ਸਿੰਘ ਜੀ ਦਾ। ਇਸ ਤੋਂ ਬਾਅਦ ਫਿਰ ਇਹਨਾਂ ਦੇ ਪੁੱਤਰ ਭਾਈ ਮਹਿਤਾਬ ਸਿੰਘ, ਇਹ ਉਹ ਸਮਾਂ ਆ ਗਿਆ ਜਦੋਂ ਸਿੱਖ ਰਾਜ ਟੁੱਟ ਗਿਆ ਹੈ। ਇਸ ਤੋਂ ਬਾਅਦ ਫਿਰ ਭਾਈ ਲਾਲ ਸਿੰਘ ਜੀ, ਫਿਰ ਭਾਈ ਸੰਤ ਸਿੰਘ ਜੀ, ਫਿਰ ਦਾਸ ਦੇ ਦਾਦਾ ਜੀ ਅਮਰ ਸਿੰਘ ਜੀ, ਪਿਤਾ ਜੀ ਅਜੀਤ ਸਿੰਘ ਜੀ ਤੇ ਦਾਸ ਚਰਨਜੀਤ ਸਿੰਘ। ਇਸ ਤਰ੍ਹਾਂ ਸਾਡੀ ਪੀੜ੍ਹੀ ਚੱਲਦੀ ਹੈ ਵਾਹਿਗੁਰੂ ਜੀ। ਇਸ ਤੋਂ ਬਾਅਦ ਆਪ ਜੀ ਨੂੰ ਦਾਸ ਇਹ ਦੱਸਣਾ ਚਾਹੇਗਾ ਕਿ ਇਸ ਖਾਨਦਾਨ ਦੇ ਅਠਾਈ ਤੋਂ ਵੱਧ ਗੁਰਸਿੱਖ ਜਿਹੜੇ ਨੇ ਉਹ ਗੁਰੂ ਘਰ ਦੀ ਸੇਵਾ ਦੇ ਵਿੱਚ ਰਹੇ, ਜਿਸ ਦੇ ਵਿੱਚ ਨੌ ਤੋਂ ਵੱਧ ਸ਼ਹੀਦ ਸਨ। ਸੋ ਇਸ ਦੇ ਨਾਲ ਹੀ ਦਾਸ ਆਪ ਜੀ ਨੂੰ ਇਹ ਦੱਸਣਾ ਚਾਹੇਗਾ ਕਿ ਜੋ ਇਹ ਸਾਡਾ ਸ਼ਿਜਰਾ ਲੱਗਾ ਹੈ, ਇਸ ਸ਼ਿਜਰੇ ਨੂੰ ਗੁਰੂ ਕੇ ਸ਼ੇਰ ਪੁਸਤਕ ਤੋਂ ਲਿਆ ਗਿਆ ਹੈ, ਜਿਸ ਵਿੱਚ ਸਾਡੇ ਖਾਨਦਾਨ ਦਾ, ਇਹਦੇ ਵਿੱਚ ਸ਼ਹੀਦਾਂ ਦੇ ਪਰਿਵਾਰਾਂ ਦੇ ਜ਼ਿਆਦਾਤਰ ਸ਼ਿਜਰੇ ਨੇ, ਜਿਸ ਵਿੱਚ ਸਾਡੇ ਖਾਨਦਾਨ ਸ਼ਿਜਰਾ ਵੀ ਹੈ। ਔਰ ਜੋ ਸਾਡੇ ਆਪਣੇ ਪਰਿਵਾਰ ਕੋਲ, ਜੋ ਸਾਡੇ ਆਪਣੇ ਵਡੇਰਿਆਂ ਦੇ ਜੋ ਹੱਥਾਂ ਦਾ ਬਣਾਇਆ ਹੋਇਆ ਸ਼ਿਜਰਾ ਹੈ, ਉਹ ਇਹ ਸ਼ਿਜਰਾ ਹੈ। ਇਸ ਸ਼ਿਜਰੇ ਦੇ ਵਿੱਚ ਸਾਡੀ ਜਿਹੜੀ ਪੀੜ੍ਹੀ ਹੈ ਉਹ ਭਾਈ ਦਰਗਾਹ ਮੱਲ ਗੁਰੂ ਹਰਰਾਏ ਸਾਹਿਬ ਜੀ ਤੋਂ ਸਮੇਂ ਤੋਂ ਲੈ ਕੇ ਤੇ ਸਾਨੂੰ ਉੱਨੀ ਸੌ ਅਠੱਤਰ ਤੱਕ ਦਾ, ਪਚੱਤਰ ਤੱਕ ਦਾ ਜਿਹੜਾ ਹੈ, ਸੌਰੀ ਅਠਾਰਾਂ ਸੌ ਪਚੱਤਰ ਤੱਕ ਦੀ ਪੀੜ੍ਹੀ ਦਾ ਸਾਡਾ ਰਿਕਾਰਡ ਜੋ ਹੈ ਇਸ ਦੇ ਵਿੱਚ ਹੈ। ਦਾਸ ਆਪ ਜੀ ਨੂੰ ਇੱਕ ਗੱਲ ਦੱਸਣਾ ਚਾਹੇਗਾ ਕਿ ਸਾਡੇ ਵਡੇਰਿਆਂ ਨੇ ਜੋ ਦਸਾਂ ਪਾਤਸ਼ਾਹੀਆਂ ਦਾ ਬੰਸਾਵਲੀ ਨਾਮਾ ਲਿਖਿਆ ਸੀ ਕੇਸਰ ਸਿੰਘ ਛਿੱਬਰ ਨੇ, ਉਸ ਬੰਸਾਵਲੀ ਨਾਮੇ ਦੇ ਵਿੱਚ ਬਹੁਤ ਵੱਡਾ ਸਿੱਖ ਇਤਿਹਾਸ ਸੀ, ਜੋ ਦਸਾਂ ਗੁਰੂ ਸਾਹਿਬਾਨਾਂ ਦਾ ਜੋ ਸਮਾਂ ਸੀ ਉਸ ਕਾਲ ਦਾ ਸਾਰਾ ਇਤਿਹਾਸ ਪਹਿਲੀ ਪਾਤਸ਼ਾਹੀ ਤੋਂ ਦਸਵੀਂ ਪਾਤਸ਼ਾਹੀ ਤੱਕ ਔਰ ਅੱਗੇ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੱਕ ਕੇਸਰ ਸਿੰਘ ਛਿੱਬਰ ਨੇ ਬਹੁਤ ਵੱਡਾ ਇੱਕ ਗ੍ਰੰਥ ਲਿਖਿਆ ਸੀ। ਸਤਾਰਾਂ ਸੌ ਨਵਾਸੀ ਦੇ ਵਿੱਚ ਇਹ ਗ੍ਰੰਥ ਪੂਰਾ ਹੋਇਆ ਸੀ। ਉਸ ਗ੍ਰੰਥ ਦੇ ਉੱਤੇ ਪਿਆਰਾ ਸਿੰਘ ਪਦਮ ਨੇ ਪੰਜਾਹ ਸਾਲ ਸਟੱਡੀ ਕੀਤੀ ਔਰ ਉੱਥੋਂ ਬਹੁਤ ਸਿੱਖ ਇਤਿਹਾਸ ਨੂੰ ਅੱਗੇ ਉਸ ਤੋਂ ਟੀਕੇ ਕੀਤੇ ਗਏ, ਲਿਖਿਆ ਗਿਆ। ਉਸ ਦੇ ਵਿੱਚ ਲੰਬੀ ਸਰਚ ਤੋਂ ਬਾਅਦ ਫਿਰ ਉਹਨਾਂ ਨੇ ਸਾਡੇ ਪਰਿਵਾਰ ਦੀ ਜਿਹੜੀ ਪੀੜ੍ਹੀ ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਅਗਲੀਆਂ ਤਿੰਨ ਪੀੜ੍ਹੀਆਂ ਦਾ ਜ਼ਿਕਰ ਕੀਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਜਿਹੜੀ ਸਾਡੀ ਫਿਰ ਅਗਲੀ ਪੀੜ੍ਹੀ ਚੱਲਦੀ ਹੈ ਕੇਸਰ ਸਿੰਘ ਛਿੱਬਰ ਤੇ ਭਾਈ ਸੇਵਾ ਸਿੰਘ ਹੁਕਮਨਾਮੀ ਤੇ ਫਿਰ ਭਾਈ ਮਹਿਤਾਬ ਸਿੰਘ ਤੱਕ ਦਾ ਇਸ ਕਿਤਾਬ ਦੇ ਵਿੱਚ ਜ਼ਿਕਰ ਹੈ। ਇਸ ਤੋਂ ਬਾਅਦ ਵਾਹਿਗੁਰੂ ਜੀ ਇੱਕ ਵਾਹਿਗੁਰੂ ਜੀ ਦੀ ਇੱਕ ਬਹੁਤ ਵੱਡੀ ਕਿਰਪਾ ਹੋਈ ਕਿ ਪਹਿਲਾ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਸਾਡੀ ਵੀਡੀਓ ਗਈ ਸੀ ਉਸ ਦੇ ਵਿੱਚ ਸਾਡੇ ਆਪਣੇ ਪਰਿਵਾਰ ਕੋਲ ਮੌਜੂਦਾ ਜੋ ਇਤਿਹਾਸ ਸੀ ਉਹ ਸੰਗਤ ਦੇ ਸਾਹਮਣੇ ਆਇਆ ਸੀ। ਲੇਕਿਨ ਅੱਜ ਜੋ ਇਤਿਹਾਸ ਆਪ ਜੀ ਦੇ ਸਾਹਮਣੇ ਰੱਖ ਰਹੇ ਹਾਂ ਉਹ ਇਤਿਹਾਸ ਹੈ ਜਿਹੜਾ ਕਿਤਾਬਾਂ ਦੇ ਵਿੱਚ ਲਿਸਟਡ ਇਤਿਹਾਸ ਹੈ। ਸੋ ਇਹ ਜੋ ਜਿਹੜੀ ਜਗ੍ਹਾ ਹੈ ਇਹ ਵੀ ਭਾਈ ਮਤੀ ਦਾਸ, ਭਾਈ ਸਤੀ ਦਾਸ ਉਸ ਪਰਿਵਾਰ ਦੀ ਯਾਦ ਦੇ ਵਿੱਚ ਜਿਹੜੀ ਹੈ ਬਣੀ ਹੈ, ਜਿਸ ਦੇ ਵਿੱਚ ਇਸ ਖਾਨਦਾਨ ਦੀਆਂ ਨਿਸ਼ਾਨੀਆਂ ਔਰ ਇਸ ਪਰਿਵਾਰ ਦਾ ਸਾਰਾ ਇਤਿਹਾਸ ਜੋ ਹੈ ਉਹ ਰੱਖਿਆ ਗਿਆ ਹੈ।
ਇਹ ਇੱਕ ਪੁਸਤਕ ਦੋ ਹਜ਼ਾਰ ਚੌਦਾਂ ਛਪੀ ਗਈ ਛਾਪੀ ਹੋਈ ਹੈ, ਰਾਏ ਜਸਬੀਰ ਸਿੰਘ ਜੀ ਦੁਆਰਾ ਇਹ ਲਿਖੀ ਹੋਈ ਹੈ, ਗੁਰੂ ਪੰਥ ਖਾਲਸੇ ਕੇ ਹੁਕਮਨਾਮੇ, ਜਿਹੜੇ ਦਾਸ ਦੇ ਪਰਿਵਾਰ ਦੇ ਕੋਲ ਪੰਜ ਪੁਰਾਤਨ ਹਸਤਲਿਖਤਾਂ ਸਨ ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਸਨ, ਔਰ ਦੋ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ ਜਿਹੜੇ ਸਾਡੇ ਦਾਦਾ ਜੀ। ਇਸ ਪੁਸਤਕ ਦੇ ਵਿੱਚ ਸਾਡੇ ਪਰਿਵਾਰ ਨੂੰ, ਵਡੇਰਿਆਂ ਨੂੰ ਜਾਰੀ ਹੋਏ ਅੱਠ ਹੁਕਮਨਾਮਿਆਂ ਦਾ ਜੋ ਹੈ ਜ਼ਿਕਰ ਹੈ। ਇਸ ਤੋਂ ਇਲਾਵਾ ਜੋ ਸਾਡੇ ਪਰਿਵਾਰ ਦੇ ਉੱਤੇ ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਨ ਜੋ ਯੂ ਐਸ ਏ ਤੋਂ, ਜਿਨ੍ਹਾਂ ਨੇ ਸਾਰਾਗੜ੍ਹੀ ਦੇ ਸਾਰੇ ਇਤਿਹਾਸ ਨੂੰ ਲਿਖਿਆ, ਉਹਨਾਂ ਨੇ ਇਹ ਪੁਸਤਕ ਲਿਖੀ ਹੈ ਜਿਸ ਦੇ ਵਿੱਚ ਸਾਡੇ ਖਾਨਦਾਨ ਦਾ ਟੋਟਲ ਇਤਿਹਾਸ ਜੋ ਹੈ ਉਹ ਇਸ ਪੁਸਤਕ ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਔਰ ਹੁਣ ਤੱਕ ਦਾ ਜਿਹੜਾ ਇਤਿਹਾਸ ਹੈ ਇਸ ਦੇ ਵਿੱਚ ਲਿਖਿਆ ਗਿਆ ਹੈ। ਇਸ ਤੋਂ
ਅੱਛਾ ਭਾਈ ਸਾਹਿਬ ਜੀ, ਜਿਹੜੀ ਆ ਸਾਰੀ ਆ ਮਿਊਜ਼ੀਅਮ ਵਿੱਚ ਲੱਗਿਆ ਹੋਇਆ ਸਭ ਕੁਝ ਜਿਹੜੀਆਂ ਨਿਸ਼ਾਨੀਆਂ ਨੇ, ਥੋੜਾ ਥੋੜਾ ਇਹਨਾਂ ਬਾਰੇ ਆਪ ਜੀ ਜ਼ਰੂਰ ਸਾਨੂੰ ਚਾਨਣਾ ਪਾਓ ਤਾਂ ਕਿ ਸੰਗਤ ਨੂੰ ਦੂਰ ਤੱਕ ਸੰਦੇਸ਼ ਜਾ ਸਕੇ।
ਵਾਹਿਗੁਰੂ ਜੀ, ਇੱਥੇ ਜਿਹੜਾ ਹੈ ਸਾਲਾਨਾ ਜਿਹੜਾ ਸਾਡੇ ਪਰਿਵਾਰ ਦੇ ਵਿੱਚ ਪਾਕਿਸਤਾਨ ਦੇ ਵਿੱਚ ਜੋ ਹੁੰਦਾ ਸੀ ਭਾਈ ਮਤੀ ਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੀ ਤੇ ਸ਼ਹੀਦੀ ਪੁਰਬ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦਾ। ਹੁਣ ਇੱਥੇ ਜਿਹੜਾ ਹੈ ਅਸੀਂ ਮੌਜੂਦਾ ਸਮੇਂ ਦੇ ਵਿੱਚ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਇਹ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਦੇ ਹਿਸਾਬ ਦੇ ਉੱਤੇ ਅੱਜ ਵੀ ਅਸੀਂ ਗਿਆਰਾਂ ਨਵੰਬਰ ਨੂੰ ਹੀ ਮਨਾਉਂਦੇ ਹਾਂ ਪੁਰਾਤਨ ਤਰੀਕਾਂ। ਤੇ ਆਪ ਜੀ ਇੱਥੇ ਜਿਹੜਾ ਹੈ ਸਮਾਗਮ ਦੇ ਵਿੱਚ ਜ਼ਰੂਰ ਪਹੁੰਚੋ ਔਰ ਪਹੁੰਚ ਕੇ ਜੋ ਹੈ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗਿਆਰਾਂ ਨਵੰਬਰ ਨੂੰ ਇੱਥੇ ਇਸ ਜਿਹੜਾ ਹੁਣ ਆਉਣ ਵਾਲਾ ਗਿਆਰਾਂ ਨਵੰਬਰ ਨੂੰ ਹੈ, ਇੱਥੇ ਸਮਾਗਮ ਰੱਖਿਆ ਹੋਇਆ ਹੈ ਜੀ।
ਤੇ ਨਿਸ਼ਾਨੀਆਂ ਬਾਰੇ ਵੀ ਜੀ ਕੋਈ ਸਾਨੂੰ ਜ਼ਰੂਰ ਚਾਨਣਾ ਪਾਓਗੇ ਜੀ, ਕਿਵੇਂ ਕਿਵੇਂ?
ਤੇ ਦਾਸ ਆਪ ਜੀ ਨੂੰ ਦੱਸਣਾ ਚਾਹੇਗਾ ਕਿ ਜੋ ਇਤਿਹਾਸਕਾਰਾਂ ਨੇ ਇਹਨਾਂ ਨਿਸ਼ਾਨੀਆਂ ਦੇ ਬਾਰੇ ਲਿਖਿਆ ਹੈ ਉਹ ਮੈਂ ਆਪ ਜੀ ਨੂੰ ਪੜ੍ਹ ਕੇ ਸੁਣਾ ਦਿੰਦਾ ਹਾਂ। ਰਾਏ ਜਸਬੀਰ ਸਿੰਘ ਜੀ ਦੀ ਪੁਸਤਕ ਲਿਖਿਆ ਹੈ ਕਿ ਇਹਨਾਂ ਪੁਰਾਤਨ ਹਸਤਲਿਖਤਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕੀਤੇ ਗਏ ਕੀਮਤੀ ਬਚਨ ਹਨ। ਇਹ ਹੁਕਮਨਾਮੇ ਭਾਈ ਮਤੀ ਦਾਸ ਪਰਿਵਾਰ ਵਿੱਚੋਂ ਭਾਈ ਧਰਮਚੰਦ ਨੂੰ ਜਾਰੀ ਕੀਤੇ ਗਏ ਸਨ। ਭਾਈ ਧਰਮਚੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਜ਼ਾਨਚੀ ਸਨ। ਰਾਏ ਜਸਬੀਰ ਸਿੰਘ ਜੀ ਦੀ ਪੁਸਤਕ ਗੁਰੂ ਪੰਥ ਖਾਲਸੇ ਕੇ ਹੁਕਮਨਾਮੇ ਕਿਤਾਬ ਦੇ ਪੰਨਾ ਨੰਬਰ ਸੋਲਾਂ ਵਿੱਚ ਵਿਦਵਾਨਾਂ ਮੁਤਾਬਕ ਪੰਜਵਾਂ ਹੁਕਮਨਾਮਾ ਧਰਮਚੰਦ ਦੀ ਸ਼ਹੀਦੀ ਤੋਂ ਬਾਅਦ ਗੁਰਬਖਸ਼ ਸਿੰਘ ਨੂੰ ਮੰਨਣ ਦਾ ਆਦੇਸ਼ ਕਰਦਾ ਹੈ ਅਤੇ ਨਾਲ ਹੀ ਟਹਿਲ ਸੇਵਾ ਦੀ ਵੀ ਹਿਦਾਇਤ ਹੈ। ਇਹਦੇ ਵਿੱਚ ਆਦੇਸ਼ ਦਾ ਇਹ ਸੀ ਵੀ ਇਹ ਗੜ੍ਹ ਸੀ ਗੁਰੂ ਸਾਹਿਬ ਦੀ ਸੰਗਤ ਦਾ ਕਰਿਆਲਾ ਔਰ ਇੱਥੋਂ ਦੇ ਮੁਖੀ ਸਨ ਆਗੂ, ਤੇ ਗੁਰੂ ਸਾਹਿਬ ਦਾ ਸੰਗਤ ਨੂੰ ਆਦੇਸ਼ ਸੀ ਵੀ ਇਹ ਤੁਹਾਡੇ ਆਗੂ ਨੇ, ਤੁਸੀਂ ਇਹਨਾਂ ਦੇ ਆਖੇ ਲੱਗ ਕੇ ਚੱਲਣਾ ਹੈ ਤੁਸੀਂ, ਇਹ ਆਦੇਸ਼ ਸੀ ਗੁਰੂ ਸਾਹਿਬ ਦਾ। ਵਿਦਵਾਨਾਂ ਮੁਤਾਬਕ ਚੌਥੇ ਹੁਕਮਨਾਮੇ ਅਨੁਸਾਰ ਹਿਦਾਇਤ ਹੈ ਕਿ ਧਰਮਚੰਦ ਛਿੱਬਰ ਤੇ ਸੰਗਤ ਹੁਕਮ ਦੇਖਦਿਆਂ ਹੀ ਹਥਿਆਰ ਬੰਨ੍ਹ ਕੇ ਹਜ਼ੂਰ ਪਹੁੰਚੇ ਅਤੇ ਨਾਲ ਹੀ ਇੱਕ ਤੋਲਾ ਸੋਨਾ ਹੁੰਡੀ ਕਰਵਾ ਕੇ ਭੇਜਿਆ ਜਾਵੇ। ਵਿਦਵਾਨਾਂ ਮੁਤਾਬਕ ਤੀਜੇ ਹੁਕਮਨਾਮੇ ਅਨੁਸਾਰ ਭਾਈ ਧਰਮਚੰਦ ਛਿੱਬਰ ਹੱਥ ਬਰਸ਼ਾ ਮੰਗਾਇਆ ਗਿਆ ਹੈ ਅਤੇ ਸੰਗਤ ਸਮੇਤ ਉਸ ਨੂੰ ਬੁਲਾਇਆ ਗਿਆ ਹੈ। ਵਿਦਵਾਨਾਂ ਮੁਤਾਬਕ ਦੂਸਰੇ ਹੁਕਮਨਾਮੇ ਜੋਧਾ ਰਾਮ ਛਿੱਬਰ ਕਰਿਆਲੇ ਦੀ ਸੰਗਤ ਨੂੰ ਹੁਕਮ ਕੀਤਾ ਗਿਆ ਹੈ ਕਿ ਗੁਰਬਖਸ਼ ਸਿੰਘ ਛਿੱਬਰ ਤੇ ਦੋ ਲਿਖਾਰੀ ਹਜ਼ੂਰ ਪਿੱਛੇ ਭੇਜੇ ਜਾਣ। ਇਸ ਤੋਂ ਇਲਾਵਾ ਜੋ ਇਤਿਹਾਸਕਾਰਾਂ ਨੇ ਜੋ ਅਕਾਲ ਤਖਤ ਸਾਹਿਬ ਤੋਂ ਤੇ ਵਾਹਿਗੁਰੂ ਜੀ ਇਹ ਦੋ ਹੁਕਮਨਾਮੇ ਜਿਹੜੇ ਸਾਡੇ ਕੋਲ ਅਕਾਲ ਤਖਤ ਸਾਹਿਬ ਤੋਂ ਜਿਹੜੇ ਜਾਰੀ ਹੋਏ ਸੀ, ਇਹਦੇ ਵਿੱਚ ਵਿਦਵਾਨਾਂ ਨੇ ਇਹਨਾਂ ਦੀ ਬਾਬਤ ਲਿਖਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਅਕਾਲੀ ਫੂਲਾ ਸਿੰਘ ਦੇ ਸਮੇਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਛੋਟੇ ਰਾਜਿਆਂ ਨੂੰ ਹੁਕਮ ਕੀਤਾ ਗਿਆ ਸੀ ਕਿ ਇਹਨਾਂ ਨੂੰ ਖੂਹ ਤੇ ਜ਼ਮੀਨਾਂ ਦੇ ਪਰਵਾਨੇ ਜਾਰੀ ਕੀਤੇ ਜਾਣ ਭਾਈ ਸੇਵਾ ਸਿੰਘ ਹੁਕਮਨਾਮੇ ਨੂੰ। ਔਰ ਇੱਕ ਹੁਕਮਨਾਮੇ ਤੱਕ ਇੱਥੋਂ ਤੱਕ ਲਿਖਿਆ ਸੀ ਕਿ ਇਸ ਪਰਿਵਾਰ ਤੋਂ ਲਗਾਨ ਨਹੀਂ ਲੈਣਾ, ਜੇ ਲਗਾਨ ਲੈ ਲਿਆ ਹੈ ਤੇ ਉਸ ਨੂੰ ਵਾਪਸ ਕਰ ਦਿਓ।
ਇੱਕ ਇਹ ਹੁਕਮਨਾਮਾ ਸਾਹਿਬ ਬਾਬੇ ਦੀ ਬੇਰ ਤੋਂ ਜਾਰੀ ਹੋਇਆ ਹੈ, ਸਿਆਲਕੋਟ ਵਾਲੀ ਬਾਬੇ ਦੀ ਬੇਰ। ਇਹ ਅੰਮ੍ਰਿਤਸਰ ਕੋਰਟ ਦੀ ਕਾਪੀ ਹੈ ਜੀ, ਜਿਹੜੀ ਕਰੀਬਨ ਇੱਕ ਸੌ ਤਿੰਨ ਸਾਲ ਪੁਰਾਣੀ ਕਾਪੀ ਹੈ, ਜਿਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਸਾਡੇ ਬਜ਼ੁਰਗਾਂ ਨੂੰ ਦਰਬਾਰ ਸਾਹਿਬ ਤੋਂ ਸੌ ਰੁਪਇਆ ਵਿਸਾਖੀ ਔਰ ਸੌ ਰੁਪਇਆ ਦੀਵਾਲੀ ਦੇ ਉੱਤੇ ਮਿਲਿਆ ਕਰਦਾ ਸੀ। ਇਹ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਦਾਸ ਨੇ ਸਾਰਾ ਇਤਿਹਾਸ ਦਿੱਤਾ ਸੀ, ਜੋ ਅੱਗੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਧਾਨ ਸਾਹਿਬ ਇਹਨਾਂ ਦੇ ਨਾਲ ਨੇ, ਸਰਚ ਬੋਰਡ ਸਾਰਾ ਇਹਨਾਂ ਦੇ ਨਾਲ ਹੈ, ਜਿਹਦੇ ਉੱਤੇ ਬਕਾਇਦਾ ਸਰਚ ਹੋਈ ਹੈ ਔਰ ਸਰਚ ਦੇ ਬਾਅਦ ਜੋ ਹੈ ਅੱਗੇ ਕਮੇਟੀ ਦੇ ਵਿੱਚ ਘੱਲ ਦਿੱਤਾ ਗਿਆ ਹੈ। ਇਹ ਬਲਵੰਤ ਸਿੰਘ ਢਿੱਲੋਂ ਨੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਸਰਚ ਬੋਰਡ ਦੇ ਸੀਨੀਅਰ ਮੈਂਬਰ ਨੇ ਔਰ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ ਰਹੇ ਨੇ, ਜਿਨ੍ਹਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ ਸਾਡੇ ਪਰਿਵਾਰ ਦੇ ਉੱਤੇ ਸਰਚ ਕੀਤੀ ਹੈ, ਜਿਹੜੇ ਸਾਡੇ ਦਾਦਾ ਜੀ ਤੋਂ ਜਿਨ੍ਹਾਂ ਨੇ ਸਾਰੀਆਂ ਹਸਤ ਲਿਖਤਾਂ ਲਈਆਂ ਸੀ। ਸੋ ਇਸ ਤੋਂ ਬਾਅਦ ਕਾਹਨ ਸਿੰਘ ਨਾਭਾ ਜੀ ਦਾ ਜ਼ਿਕਰ ਆ ਰਿਹਾ ਹੈ, ਜਿਨ੍ਹਾਂ ਨੇ ਜ਼ਿਕਰ ਕੀਤਾ ਹੋਇਆ ਹੈ ਪੁਰਾਤਨ ਇਸ ਇਤਿਹਾਸ ਦਾ, ਔਰ ਧੰਨਾ ਸਿੰਘ ਪਟਿਆਲਵੀ ਜਿਨ੍ਹਾਂ ਨੇ ਆਪਣੀ ਪੁਸਤਕ ਗੁਰੂ ਤੀਰਥ ਸਾਈਕਲ ਯਾਤਰਾ ਦੇ ਵਿੱਚ ਉਸ ਜਗ੍ਹਾ ਦਾ ਜ਼ਿਕਰ ਕੀਤਾ ਹੋਇਆ ਹੈ ਜਿੱਥੋਂ ਸਾਡੇ ਪਿਤਾ ਜੀ ਉੱਠ ਕੇ ਆਏ ਸੀ, ਇੱਕ ਸਾਲ ਦੇ ਸੀ। ਉੱਥੇ ਧੰਨਾ ਸਿੰਘ ਪਟਿਆਲਵੀ ਵੀ ਇਹਨਾਂ ਇਤਿਹਾਸਕ ਚੀਜ਼ਾਂ ਨੂੰ ਵੇਖਣ ਵਾਸਤੇ ਪਹੁੰਚੇ ਨੇ। ਸੋ ਇਹ ਉਹ ਸਾਰਾ ਇੱਕ ਅਥੈਂਟੀਕੇਸ਼ਨ ਹੈ ਕਿ ਸਮੇਂ-ਸਮੇਂ ਦੇ ਉੱਤੇ ਵਾਹਿਗੁਰੂ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਰਹੀ ਕਿ ਇਤਿਹਾਸਕਾਰਾਂ ਨੇ ਆ ਕੇ ਇਸ ਇਤਿਹਾਸ ਨੂੰ ਲਿਖਿਆ ਹੈ ਔਰ ਵੇਖਿਆ ਹੈ। ਸੋ ਉਹ ਅੱਜ ਵੀ ਉਹ ਨਿਸ਼ਾਨੀਆਂ ਜਿਨ੍ਹਾਂ ਨੂੰ ਕਾਹਨ ਸਿੰਘ ਨਾਭਾ ਨੇ ਦੇਖਿਆ ਹੈ, ਜਿਨ੍ਹਾਂ ਨੂੰ ਬਲਵੰਤ ਸਿੰਘ ਢਿੱਲੋਂ ਨੇ ਦੇਖਿਆ ਹੈ, ਜਿਹਨੂੰ ਤਾਂ ਧੰਨਾ ਸਿੰਘ ਪਟਿਆਲਵੀ ਨੇ ਦੇਖਿਆ ਹੈ, ਉਹ ਸੰਗਤ ਦੇ ਦਰਸ਼ਨਾਂ ਵਾਸਤੇ ਇੱਥੇ ਲਗਾਈਆਂ ਗਈਆਂ ਹਨ।
ਜੀ। ਔਰ ਆਹ ਕੋਈ ਜੀ ਫੋਟੋਆਂ
ਇਹ ਜੋ ਨੇ ਸਨਮਾਨਿਤ ਕੀਤਾ ਗਿਆ ਸੀ ਜੀ, ਇਹ ਤਰਨਾ ਦਲ ਦੇ ਮੁਖੀ ਬਾਬਾ ਗੱਜਨ ਸਿੰਘ ਜੀ, ਜਿਹੜੇ ਹੁਣ ਸਵਰਗਵਾਸੀ ਹੋ ਚੁੱਕੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਸੀ ਜੀ। ਇਹ ਯੂਨਾਈਟਿਡ ਸਿੱਖਸ ਔਰ ਸੁਖਪ੍ਰੀਤ ਸਿੰਘ ਉਦੋਕੇ ਗੁਰੂ ਕਾ ਜੰਡਿਆਲਾ 'ਚ ਸਨਮਾਨਿਤ ਕੀਤਾ ਗਿਆ ਸੀ। ਇਹ ਧਾਮੀ ਸਾਹਿਬ ਨੂੰ ਸਾਰਾ ਇਤਿਹਾਸ ਦਿੱਤਾ ਗਿਆ ਸੀ। ਇਹ ਦਿੱਲੀ ਕਮੇਟੀ ਦੇ ਸਨਮਾਨ ਸਮਾਰੋਹ ਦੀਆਂ ਫੋਟੋਆਂ ਨੇ ਜੀ। ਇਹ ਟਾਈਮ ਟੀਵੀ ਚੜ੍ਹਦੀ ਕਲਾ ਦਰਦੀ ਸਾਹਿਬ ਜਿਨ੍ਹਾਂ ਨੇ ਸਨਮਾਨਿਤ ਕੀਤਾ ਸੀ। ਗਿਆਨੀ ਪਿੰਦਰਪਾਲ ਸਿੰਘ ਜੀ ਜਿਨ੍ਹਾਂ ਦੇ ਅੱਗੇ ਸਾਰਾ ਇਤਿਹਾਸ ਰੱਖਿਆ ਗਿਆ। ਬਾਬਾ ਜੀ ਗੁਰਇਕਬਾਲ ਸਿੰਘ ਜੀ ਜਿਨ੍ਹਾਂ ਦੇ ਅੱਗੇ ਸਾਰਾ ਇਤਿਹਾਸ ਰੱਖਿਆ ਗਿਆ। ਇਹ ਪਟਿਆਲਾ ਯੂਨੀਵਰਸਿਟੀ ਵੱਲੋਂ ਉਹਦੇ ਵਿੱਚ ਸਨਮਾਨਿਤ ਕੀਤਾ ਗਿਆ ਸੀ ਡਿਨਰ ਦੇ ਉੱਤੇ ਪੰਜਾਬ ਸਰਕਾਰ ਦੇ ਵਿੱਚ, ਜਿਨ੍ਹਾਂ ਨੇ ਦਾਸ ਨੂੰ ਮਾਣ ਬਖਸ਼ਿਆ ਕਿ ਤੁਸੀਂ ਹਰ ਸਾਲ ਇੱਥੇ ਆਓ। ਸਿੱਧੂ ਸਾਹਿਬ ਨਾਲ ਜੀ ਦਮਦਮਾ ਸਾਹਿਬ ਤੇ ਮੁਲਾਕਾਤ ਹੋਈ ਸੀ। ਇਹ ਜੋਸ਼ਨ ਸਾਹਿਬ ਜਿਨ੍ਹਾਂ ਨੇ ਸਾਡੇ ਪਰਿਵਾਰ ਤੇ ਕਿਤਾਬ ਲਿਖੀ ਸੀ, ਔਰ ਇਹ ਉਹ ਥੱਲੀਆਂ ਅੰਗੀਠੇ ਰੱਖੇ ਗਏ ਸੀ ਜਿੱਥੇ ਭਾਈ ਮਤੀ ਦਾਸ ਜੀ ਦੇ, ਉਹ ਭਾਈ ਪਰਾਗਾ ਜੀ ਦੇ, ਇਹ ਉਹ ਸਥਾਨ ਹੈ ਜੀ। ਉਹ ਕਰਿਆਲਾ ਦੀਆਂ ਫੋਟੋਆਂ ਅੱਜ ਵੀ ਜਿਹੜੀਆਂ ਉਹ ਜਗ੍ਹਾ ਮੌਜੂਦ ਨੇ ਜਿਹੜੇ, ਹਾਂਜੀ, ਪਾਕਿਸਤਾਨ ਦੀਆਂ ਜੀ, ਹਾਂ।
ਕਰਿਆਲਾ ਪਾਕਿਸਤਾਨ ਦੀਆਂ ਫੋਟੋਆਂ। ਹੂੰ ਹੂੰ ਜੀ।
ਤੇ
ਤੇ ਇੱਧਰ ਵੀਰ ਜੀ ਆਹ
ਇਹ ਜੋ ਸਾਡੇ ਬਜ਼ੁਰਗਾਂ ਦੇ ਬਾਰੇ ਇਤਿਹਾਸ ਲਿਖਿਆ ਹੈ, ਤਾਰਾ ਸਿੰਘ ਨਰੋਤਮ, ਕਰਮ ਸਿੰਘ ਹਿਸਟੋਰੀਅਨ ਨੇ ਉਹਦੇ ਲਗਾਏ ਗਏ ਨੇ। ਔਰ ਇਹ ਇਤਿਹਾਸਕ ਮੰਦਿਰ ਸੀ ਕਟਾਸ ਰਾਜ ਦਾ, ਉੱਥੋਂ ਤਿੰਨ ਕਿਲੋਮੀਟਰ ਦੇ ਉਸ ਦੀਆਂ ਤਸਵੀਰਾਂ ਨੇ।
ਲੈ ਇੱਥੋਂ ਮੈਂ ਸ- ਸੁਣਿਆ ਤੁਸੀਂ ਕਹਿ ਰਹੇ ਸੀ ਵੀ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਹੋ ਕੇ ਗਏ ਨੇ,
ਹਾਂਜੀ, ਇਹ ਸ਼ਿਵ ਜੀ ਦਾ ਪ੍ਰਸਿੱਧ ਮੰਦਿਰ ਸੀ ਜਿੱਥੋਂ ਗੁਰੂ ਨਾਨਕ ਸਾਹਿਬ ਵੀ ਹੋ ਕੇ ਨਿਕਲੇ ਨੇ।
ਪ੍ਰਚਾਰ ਕਰਦੇ ਨਿਕਲੇ ਸਨ ਇੱਥੋਂ ਦੀ।
ਹਾਂਜੀ, ਪ੍ਰਚਾਰ ਕਰਦੇ ਨਿਕਲੇ ਸਨ। ਇੱਥੇ ਸਥਾਨ ਗੁਰੂ ਨਾਨਕ ਦੇਵ ਜੀ ਦਾ ਵੀ ਰਿਹਾ, ਜਿੱਥੇ ਧੰਨਾ ਸਿੰਘ ਪਟਿਆਲਵੀ ਨੇ।
ਇੱਥੋਂ ਇੱਥੋਂ ਦੀ ਹੀ ਮਤਲਬ ਪੀੜ੍ਹੀ ਤੁਹਾਡੀ ਜਿਹੜੀ ਹੈ ਇੱਥੋਂ ਦੀ ਗੁਰੂ ਮਹਾਰਾਜ ਪਾਤਸ਼ਾਹ ਦੇ ਨਾਲ ਜੁੜੀ ਸੀ ਇੱਥੋਂ ਦੀ।
ਹਾਂਜੀ, ਇਹ ਕਰਿਆਲਾ ਦੀ ਪੀੜ੍ਹੀ ਜੁੜੀ ਸੀ, ਕਰਿਆਲਾ ਤੋਂ ਜਿਹੜੇ ਭਾਈ ਗੌਤਮ ਦਾਸ ਸੀ।
ਠੀਕ
ਇਹ ਉਹ ਸਥਾਨ ਦੇ ਨਕਸ਼ੇ ਨੇ ਜਿੱਥੋਂ ਪਰਿਵਾਰ ਉੱਠ ਕੇ ਆਏ ਸੀ, ਜ਼ਿਲ੍ਹਾ ਝੇਲਮ ਗੁਜਰਾਤ, ਜੰਮੂ ਦੇ ਸਾਹਮਣੇ ਇਹ ਜ਼ਿਲ੍ਹੇ ਸਨ ਜੀ। ਤੇ ਇਹ ਪੀੜ੍ਹੀ ਸੀ ਰਾਜਾ ਗੌਤਮ ਦਾਸ ਗੌਤਮ ਨੰਦ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਸੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ।
ਜੀ।
ਔਰ ਇਸ ਤੋਂ ਜਿਹੜੀ ਪਿਛਲੀ ਜਿਹੜੀ ਕੁੱਲ ਸੀ, ਇਹ ਰਾਜਾ ਦਾਹਰ ਸੈਨ ਦੀ ਕੁੱਲ ਆ ਜਾਂਦੀ ਹੈ।
ਇਹ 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 ਅੱਛਾ ਅੱਛਾ,
ਇਹ ਅੱਗੇ ਅੱਗੇ ਚੱਲਦਾ ਚੱਲਦਾ ਅੱਠਵੀਂ ਪੀੜ੍ਹੀ ਇਹਨਾਂ ਦੀ ਗੁਰੂ ਘਰ ਦੇ ਨਾਲ ਜੁੜ,
ਠੀਕ ਠੀਕ ਠੀਕ। ਆਪ ਇਧਰੋਂ ਪੀੜ੍ਹੀ ਜਿਹੜੀ ਚੱਲਦੀ ਹੈ ਰਾਜਾ ਗੌਤਮ ਨੰਦ ਤੋਂ ਸਟਾਰਟ ਹੁੰਦੀ ਹੈ
ਗੌਤਮ ਨੰਦ ਤੋਂ ਜਿਹੜੀ ਸਿੱਖੀ ਤੋਂ ਜਿਹੜਾ ਪਰਿਵਾਰ ਸਟਾਰਟ ਹੁੰਦਾ
ਜੀ, ਜਿੱਥੇ ਜਿੱਥੇ ਸਾਰੀ ਇਹ ਕੁੱਲ ਆ ਕੇ ਸਿੱਖੀ ਦੇ ਵਿੱਚ ਇੱਥੋਂ ਕਨਵਰਟ ਹੁੰਦੀ ਹੈ, ਰਾਜਾ ਗੌਤਮ ਨੰਦ ਜੀ ਤੋਂ।
ਹੈ ਇੱਥੋਂ। ਹਾਂਜੀ, ਗੌਤਮ ਨੰਦ।
ਠੀਕ ਹੈ ਜੀ, ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਦਾ, ਚਰਨਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਹੀ ਅਣਮੁੱਲੀ ਜਾਣਕਾਰੀ ਦਿੱਤੀ ਹੈ। ਔਰ ਵੀਰ ਜੀ, ਇੱਥੇ ਜਿਵੇਂ ਸੰਗਤ ਆਉਣਾ ਚਾਹਵੇ ਤੇ ਉਹਨਾਂ ਦੇ ਆਉਣ ਦਾ ਵੀ ਜੀ ਕੀ ਕੋਈ ਮੈਪ ਕੀ ਹੈ ਵੀਰ ਜੀ, ਕਿੱਦਾਂ ਆ ਸਕਦੇ ਜੀ?
ਗੂਗਲ ਦੇ ਉੱਤੇ ਜੀ ਸਾਡਾ ਐਡਰੈਸ ਹੈ ਆਪਣਾ ਭਾਈ ਮਤੀ ਦਾਸ ਨਿਵਾਸ ਖੋਂਦਲਪੁਰ ਅੱਗੇ ਲਿਖਿਆ ਆਏਗਾ, ਤੇ ਉਹ ਆਪ ਜੀ ਗੂਗਲ ਦੇ ਉੱਤੇ ਲਗਾ ਕੇ ਮੈਪ ਇੱਥੇ ਬਿਲਾਸਪੁਰ ਸ਼ਹਿਰ ਆ ਸਕਦੇ ਹੋ।
ਜੀ
ਇਹ ਬਿਲਾਸਪੁਰ ਸ਼ਹਿਰ ਦੇ ਵਿੱਚ ਜਗ੍ਹਾ ਹੈ, ਜ਼ਿਲ੍ਹਾ ਇਸ ਦਾ ਰਾਮਪੁਰ ਹੈ, ਉੱਤਰ ਪ੍ਰਦੇਸ਼ ਦਾ ਇਲਾਕਾ ਹੈ। ਔਰ ਇਸ ਤੋਂ ਇਲਾਵਾ ਇੱਥੋਂ ਜਿਹੜੀਆਂ ਗਰੀਬ ਪਰਿਵਾਰਾਂ ਨੂੰ ਸੇਵਾਵਾਂ ਚੱਲਦੀਆਂ ਨੇ, ਇਤਿਹਾਸ ਲਿਖਣ ਦੀ ਸੇਵਾ ਚੱਲ ਰਹੀ ਹੈ ਇੱਥੇ। ਔਰ ਇਸ ਤੋਂ ਇਲਾਵਾ ਇੱਕ ਬੱਚਿਆਂ ਦੇ ਵਾਸਤੇ ਅੱਗੇ ਇੱਕ ਸ਼ੁਰੂ ਕੀਤਾ ਜਾ ਰਿਹਾ ਹੈ ਕਿ ਪੰਜਾਬੀ ਸਿਖਾਣੀ ਔਰ ਸੰਥਿਆ ਸਿਖਾਣੀ ਬੱਚਿਆਂ ਨੂੰ, ਉਹਦੇ ਵਾਸਤੇ ਇੱਥੇ ਪ੍ਰੋਜੈਕਟਰ ਲੱਗਣੇ ਨੇ। ਔਰ ਬਾਕੀ ਇਸ, ਇਸ ਜਗ੍ਹਾ ਦੇ ਉਸਾਰੀ ਦੇ ਵਾਸਤੇ ਟਰਸਟ ਵੀ ਬਣਾਇਆ ਗਿਆ ਹੈ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਦੀਆਂ ਸੇਵਾਵਾਂ ਇੱਥੇ ਚੱਲ ਰਹੀਆਂ ਨੇ ਜੀ।
ਤੇ ਕਾਫੀ ਇਹ ਵੀ ਜੀ ਪਹਿਲਾਂ ਇਹ ਸਥਾਨ ਦੂਜਾ ਹੁੰਦਾ ਸੀ, ਹੁਣ ਇਹ ਸਥਾਨ ਇਹ ਨਵਾਂ ਬਣਿਆ ਵੀ ਜੀ, ਇਹ ਸਥਾਨ ਵਧਾਇਆ ਗਿਆ।
ਹਾਂਜੀ, ਇਹ ਸਥਾਨ ਜੀ ਫਿਰ ਸੰਗਤ ਦੇ ਕੁਝ ਸਹਿਯੋਗ ਦੇ ਨਾਲ ਨਵਾਂ ਬਣਿਆ ਹੈ, ਕਿਉਂਕਿ ਸਾਡੇ ਬਜ਼ੁਰਗਾਂ 'ਚ ਇੱਕ ਰਿਵਾਇਤ ਸੀ ਪੁਰਾਤਨ ਸਮੇਂ ਤੋਂ, ਭਾਈ ਮਤੀ ਦਾਸ ਜੀ ਦੀ ਸ਼ਹੀਦੀ ਤੋਂ ਬਾਅਦ ਜੋ ਹੈ ਸੰਗਤ ਜਦੋਂ ਜੋ ਜਗ੍ਹਾ ਰਹੀ ਸ਼ੁਰੂ ਤੋਂ ਉੱਥੇ ਆਇਆ ਕਰਦੀ ਸੀ, ਤੇ ਸਾਡੇ ਬਜ਼ੁਰਗ ਉੱਥੇ ਜਪਜੀ ਸਾਹਿਬ ਦਾ ਪਾਠ ਕਰਵਾਇਆ ਕਰਦੇ ਸੀ, ਤੇ ਉਹ ਕਿਹਾ ਕਰਦੇ ਸੀ ਕਿ ਆਪ ਜੀ ਜਪਜੀ ਸਾਹਿਬ ਦਾ ਪਾਠ ਕਰਕੇ ਆਪਣੀ ਅਰਦਾਸ ਆਪ ਕਰੋ, ਤੇ ਸੰਗਤ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਸਨ। ਸੋ ਅੱਜ ਵੀ ਸੰਗਤ ਉਸੇ ਤਰ੍ਹਾਂ ਇੱਥੇ ਆਉਂਦੀ ਹੈ ਤੇ ਆਪਣਾ ਪਾਠ ਕਰਦੀ ਹੈ ਜੀ।
ਜੋ ਵੀ ਸੰਗਤ ਦੀ ਮੰਨਤ ਹੈ ਉਹ ਆਪਣੇ ਮਨ ਦੀ ਭਾਵਨਾ ਇੱਥੇ ਪ੍ਰਗਟ ਕਰਦੀ ਹੈ ਇੱਥੇ, ਔਰ ਸ਼ਹੀਦਾਂ ਦੇ ਸਥਾਨ ਤੋਂ ਇੱਥੋਂ ਪਾਤਸ਼ਾਹ ਜੀ ਦੀ ਕਿਰਪਾ ਪ੍ਰਾਪਤ ਹੁੰਦੀ ਹੈ।
ਜੀ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਜੀ ਜੀ ਉਹਨਾਂ ਹੁਕਮਨਾਮੇ ਜਾਰੀ ਕੀਤੇ ਸੀ, ਉਹਨਾਂ ਦੀ ਕਿਰਪਾ ਅੱਜ ਵੀ ਵਰਤ ਰਹੀ ਹੈ ਜੀ।
ਸੋ ਜੀ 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 ਸੋ ਸਾਰੇ ਹੀ ਇਸ ਗੱਲ ਤੇ ਰਾਜੀ ਹੋ ਚੁੱਕੇ ਨੇ ਕਿ ਇਹ ਇਤਿਹਾਸ ਬਿਲਕੁਲ ਪ੍ਰਮਾਣਿਕ ਹੈ ਔਰ ਇਤਿਹਾਸ ਦੇ ਵਿੱਚ ਇਹ ਬਿਲਕੁਲ ਇੱਕ ਹੋਰ ਨਵੇਂ ਤੋਂ ਨਵਾਂ ਪੰਨਾ ਇਹ ਜੁੜ ਰਿਹਾ ਜੁੜ ਰਿਹਾ ਹੈ ਵਿਦਵਾਨਾਂ ਵਾਸਤੇ, ਕਥਾ ਵਾਚਕਾਂ ਵਾਸਤੇ ਤੇ ਰਾਗੀਆਂ ਵਾਸਤੇ, ਤੇ ਸਿੱਖ ਧਰਮ ਦੇ ਇਤਿਹਾਸ ਨੂੰ ਹੋਰ ਇੱਕ ਲਮੇਰੀ ਇੱਕ ਮੰਜ਼ਿਲ ਮਿਲੀ ਹੈ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਔਰ ਵੀਰ ਜੀ ਦਾ ਪਰਿਵਾਰ ਬਾਰੇ ਮੈਂ ਜਾਣਨਾ ਚਾਹਾਂਗਾ। ਬਾਪੂ ਜੀ ਦਾ ਨਾਮ ਇਸ ਵਕਤ ਜੋ ਉਹਨਾਂ ਦੀ ਪੀੜ੍ਹੀ ਹੈ, ਉਹ ਬਾਪੂ ਜੀ ਦੀ ਪੀੜ੍ਹੀ ਕਿੰਨਵੀਂ ਹੈ ਜੀ?
ਪਿਤਾ ਜੀ ਸਾਡੇ ਅੱਠਵੀਂ ਪੀੜ੍ਹੀ ਚ ਆਉਂਦੇ ਆ ਜੀ, ਤੇ ਦਾਸ ਨੌਵੀਂ ਪੀੜ੍ਹੀ ਚ, ਤੇ ਅੱਗੇ ਸਾਡੇ ਬੱਚੇ ਜਿਹੜੇ ਉਹ ਫਿਰ ਦਸਵੀਂ ਪੀੜ੍ਹੀ ਚ ਆ ਗਏ ਜੀ।
ਨੌਵੀਂ ਪੀੜ੍ਹੀ। ਹਾਂਜੀ, ਆਪ ਜੀ ਚਰਨਜੀਤ ਸਿੰਘ ਤੇ ਪਿਤਾ ਜੀ ਦਾ ਨਾਮ ਕੀ ਵੀਰ ਜੀ?
ਅਜੀਤ ਸਿੰਘ, ਸ਼੍ਰੀ ਭਾਈ ਅਜੀਤ ਸਿੰਘ,
ਹਾਂ, ਆਪ ਦੇ ਇੱਕ ਛੋਟੇ ਭਰਾਤਾ ਜੀ ਨੇ, ਉਹਨਾਂ ਦਾ ਨਾਮ ਹਰਿੰਦਰ ਸਿੰਘ।
ਭਾਈ ਹਰਿੰਦਰ ਸਿੰਘ,
ਔਰ ਦੋਵਾਂ ਦੇ ਪਰਿਵਾਰਾਂ ਵਿੱਚ ਬੱਚਿਆਂ ਦੇ ਜਿਹੜੀ ਅਗਲੀ ਪੀੜ੍ਹੀ ਹੈ ਜੀ, ਉਹ ਦਸਵੀਂ ਪੀੜ੍ਹੀ ਹੈ ਜੀ,
ਉਹ ਨੌਵੀਂ ਪੀੜ੍ਹੀ ਆਉਂਦੀ ਹੈ ਨਾ ਨਾ ਸੌਰੀ ਦਸਵੀਂ ਦਸਵੀਂ ਪੀੜ੍ਹੀ ਆਉਂਦੀ ਹੈ।
ਨੌ ਨੌਵੀਂ ਪੀੜ੍ਹੀ ਹੈ, ਹਾਂ ਦਸਵੀਂ ਪੀੜ੍ਹੀ ਹੈ। ਠੀਕ ਹੈ ਜੀ। ਤੇ ਤੁਹਾਡੇ ਪਰਿਵਾਰ ਵਿੱਚੋਂ ਵੀ ਜੀ ਬੱਚੇ?
ਇੱਕ ਗੁੜੀਆ ਹੈ ਜੀ, ਇੱਕ ਕਾਕਾ ਹੈ ਜੀ।
ਅੱਛਾ ਅੱਛਾ ਤੇ ਹਰਵਿੰਦਰ ਭਾਈ ਸਾਹਿਬ?
ਉਹਨਾਂ ਦੇ ਦੋ ਬੇਟੇ ਨੇ।
ਦੋ ਬੇਟੇ ਨੇ, ਠੀਕ ਹੈ ਜੀ। ਕੁੱਲ ਮਿਲਾ ਕੇ ਇਹ ਫੈਮਿਲੀ ਭਾਈ ਮਤੀ ਦਾਸ ਜੀ ਦੀ ਅੱਠਵੀਂ, ਨੌਵੀਂ ਤੇ ਦਸਵੀਂ ਪੀੜ੍ਹੀ ਜਿਹੜੀ ਹੈ ਬੱਚਿਆਂ ਤੱਕ ਇਸ ਵਕਤ ਆਪਾਂ ਅਹ, ਸਾਰੇ ਦਰਸ਼ਨ ਕੀਤੇ ਨੇ। ਸੋ ਆਪ ਜੀ ਨੂੰ ਸੰਗਤ ਜੀ ਦੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਸਾਨੂੰ ਦੱਸਣ ਦੀ ਕਿਰਪਾਲਤਾ ਕਰਿਓ।